ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੈਂਟਰ ਦੇ ਵਿੱਚ ਜਾਂ ਕਿਸੇ ਸੂਬੇ ਦੇ ਵਿੱਚ, ਭਾਵੇਂ ਪੰਜਾਬ ਦੀ ਗੱਲ ਕਰ ਲਓ ਤੇ ਭਾਵੇਂ ਸੈਂਟਰ ਦੇ ਵਿੱਚ ਬੀਜੇਪੀ ਦੀ ਗੱਲ ਕਰ ਲਓ, ਜਿਹੜੀ ਵੀ ਸਰਕਾਰ ਵਿਕਾਸ ਕਰਦੀ ਹੈ, ਕੋਈ ਵਧੀਆ ਪ੍ਰੋਜੈਕਟ ਲੈ ਕੇ ਆਉਂਦੀ ਹੈ, ਉਹਦਾ ਧੰਨਵਾਦ ਕਰਨਾ ਜ਼ਰੂਰੀ ਹੁੰਦਾ ਹੈ। ਕੇਂਦਰ ਸਰਕਾਰ ਵੱਲੋਂ ਜਿਹੜੇ ਪੰਜਾਬ ਦੇ ਲਈ ਰੇਲਵੇ ਪ੍ਰੋਜੈਕਟਾਂ ਦੇ ਤੋਹਫੇ ਦਿੱਤੇ ਜਾ ਰਹੇ ਨੇ, ਉਹਨਾਂ ਤੇ ਥੋੜ੍ਹੀ ਜਿਹੀ ਮੈਂ ਗੱਲਬਾਤ ਕਰਨੀ ਹੈ। ਭਾਵੇਂ ਰਾਜਪੁਰਾ ਲਿੰਕ ਨੂੰ ਮੋਹਾਲੀ ਚੰਡੀਗੜ੍ਹ ਨਾਲ ਜੋੜਨਾ ਹੋਵੇ ਜਾਂ ਮਾਲਵਾ ਮਾਝਾ ਦੁਆਬਾ ਨੂੰ ਜੋੜਨਾ ਹੋਵੇ, ਔਰ ਇਕੱਲਾ ਐਕਸਪ੍ਰੈਸ ਰੇਲਾਂ ਦੀ ਗੱਲ ਨਹੀਂ, ਹੋਰ ਵੀ ਪੰਜਾਬ ਦੇ ਵਿੱਚ ਜਿਹੜੀਆਂ ਰੇਲਾਂ ਨੇ, ਉਹਦੇ ਅਰਬਾਂ ਖਰਬਾਂ ਦੇ ਪ੍ਰੋਜੈਕਟ ਜਿਹੜੇ ਆ, ਉਹ ਕੇਂਦਰ ਸਰਕਾਰ ਨੇ ਪੰਜਾਬ ਨੂੰ ਦਿੱਤੇ ਆ। ਮੈਂ ਇੱਕ ਬੇਨਤੀ ਕਰਨੀ ਹੈ, ਇਹਦੇ ਵਿੱਚ ਸਫ਼ਰ ਕਰਨ ਵਾਲੇ ਕੌਣ ਲੋਕ ਨੇ? ਆਮ। ਔਰ ਜਿਹੜਾ ਵਪਾਰੀ ਵਰਗ ਹੈ, ਉਹ ਖੁਸ਼ ਹੈ। ਉਹ ਕਹਿੰਦੇ ਸਾਡਾ ਜਿਹੜਾ ਵਪਾਰਕ ਢਾਂਚਾ ਹੈਗਾ, ਉਹਦੇ ਵਿੱਚ ਸੁਧਾਰ ਆਏਗਾ, ਸਾਡਾ ਸਫ਼ਰ ਚੰਗਾ ਹੈ ਔਰ ਜਿਹੜਾ ਮਟੀਰੀਅਲ ਹੁੰਦਾ ਉਹ ਟਾਈਮ ਸਿਰ ਪਹੁੰਚਣਾ, ਜਾਣੀ ਕਿ ਕੁੱਲ ਮਿਲਾ ਕੇ ਇਹ ਕਹਿ ਲਓ ਵੀ ਅੱਜ ਤੱਕ ਜਿੰਨੇ ਵੀ ਐਕਸਪ੍ਰੈਸ ਰੇਲਾਂ ਦੀ ਗੱਲ ਕਰ ਲਓ ਜਾਂ ਆਮ ਰੇਲਾਂ ਦੀ ਗੱਲ ਕਰ ਲਓ, ਜਿੰਨੇ ਵੀ ਪ੍ਰੋਜੈਕਟ ਕੇਂਦਰ ਸਰਕਾਰ ਨੇ ਦਿੱਤੇ ਨੇ, ਉਹ ਪੰਜਾਬ ਲਈ ਇੱਕ ਤੋਹਫਾ ਹੈ ਤੇ ਆਮ ਲੋਕਾਂ ਲਈ ਇੰਨੇ ਕੁ ਲਾਹੇਵੰਦ ਨੇ। ਫਿਰੋਜ਼ਪੁਰ ਤੋਂ ਸਿੱਧਾ ਦਿੱਲੀ ਪਹੁੰਚਣਾ ਔਰ ਮਾਲਵੇ, ਮਾਝੇ, ਦੁਆਬੇ ਦੀਆਂ ਜਿਹੜੀਆਂ ਬੈਲਟਾਂ ਜੁੜਦੀਆਂ ਨੇ ਰੇਲਵੇ ਲਾਈਨਾਂ ਦੇ ਨਾਲ, ਉਹ ਬਹੁਤ ਵੱਡੀ ਗੱਲ ਹੈ। ਔਰ ਜਿਹੜਾ ਸਫ਼ਰ 24-24 ਘੰਟੇ ਲੱਗਦੇ ਸੀ, 15-15, 10-10 ਘੰਟੇ ਲੱਗਦੇ ਸੀ, ਉਹ ਅੱਧੇ ਟਾਈਮ ਦੇ ਵਿੱਚ, ਜਾਣੀ ਕਿ ਇਹ ਤੋਹਫੇ ਨੇ। ਮੇਰੀ ਇੱਕ ਫਿਤਰਤ ਹੁੰਦੀ ਹੈ ਵੀ ਜਿਹੜਾ ਵੀ ਸਰਕਾਰ ਦੇ ਵਿੱਚ ਲੀਡਰ ਮੁੱਦਿਆਂ ਤੇ ਗੱਲ ਕਰਦਾ ਹੈ ਔਰ ਪ੍ਰੋਜੈਕਟ ਲੈ ਕੇ ਆਉਂਦਾ ਹੈ, ਉਹਦੇ ਵਿੱਚ ਕਾਮਯਾਬੀ ਮਿਲਦੀ ਹੈ ਔਰ ਲੋਕਾਂ ਨੂੰ ਲਾਹਾ ਮਿਲਦਾ ਹੈ। ਉਹਦੀ ਤਾਰੀਫ ਨਹੀਂ, ਉਹਦਾ ਧੰਨਵਾਦ ਕਰਨਾ ਜ਼ਰੂਰੀ ਹੁੰਦਾ। ਹੁਣ ਜਿੰਨੇ ਵੀ ਪ੍ਰੋਜੈਕਟ ਰੇਲਵੇ ਦੇ ਕੇਂਦਰ ਸਰਕਾਰ ਨੇ ਪੰਜਾਬ ਨੂੰ ਦਿੱਤੇ ਨੇ, ਉਹ ਬਹੁਤ ਵੱਡੇ ਤੋਹਫੇ ਨੇ। ਠੀਕ ਹੈ, ਜਿਹੜੇ ਵਿਰੋਧੀ ਹੁੰਦੇ ਨੇ, ਤੰਜ ਕੱਸਣੇ ਹੁੰਦੇ ਨੇ। ਸਾਡੇ ਪੰਜਾਬ ਦੇ ਵਿੱਚ ਕੁਝ ਲੋਕਾਂ ਨੇ ਹਊਆ ਬਣਾਇਆ ਹੋਇਆ, ਆਰਐਸਐਸ ਇਦਾਂ ਕਰ ਦੂ, ਬੀਜੇਪੀ ਇਦਾਂ ਕਰ ਦੂ। ਕੋਈ ਕੁਝ ਨਹੀਂ ਕਰਦਾ। ਸਾਨੂੰ ਜਿਹੜੇ ਪੰਜਾਬ ਦੇ ਮਸਲੇ ਨੇ, ਪੰਜਾਬ ਦੇ ਮੁੱਦੇ ਨੇ, ਉੱਥੇ ਗੌਰ ਕਰਨ ਦੀ ਲੋੜ ਹੈ। ਹੁਣ ਜਿਹੜਾ ਇਹ ਰੇਲਵੇ ਦੇ ਪ੍ਰੋਜੈਕਟ ਨੇ, ਇਹ ਕੋਈ 100-200 ਦੀ ਜਾਂ 1000-2000 ਦੀ ਜਾਂ ਲੱਖ 2 ਲੱਖ ਦੀ ਗੱਲ ਨਹੀਂ, ਇਹ ਕਰੋੜਾਂ, ਅਰਬਾਂ, ਖਰਬਾਂ ਤੱਕ ਪ੍ਰੋਜੈਕਟ ਨੇ। ਔਰ ਇਹਦਾ ਸਭ ਤੋਂ ਵੱਡਾ ਜਿਹੜਾ ਲਾਭ ਹੈ, ਉਹ ਪੰਜਾਬ ਦੇ ਲੋਕਾਂ ਨੂੰ ਮਿਲਿਆ ਵੀ ਹੈ, ਮਿਲਣ ਵਾਲਾ ਵੀ ਹੈ, ਮਿਲੂਗਾ ਵੀ। ਸੋਚ ਵੀ ਨਹੀਂ ਸਕਦੇ ਸੀ ਵੀ ਜਿਹੜੀਆਂ ਐਕਸਪ੍ਰੈਸ ਰੇਲਵੇ ਨੇ, ਰੇਲਾਂ ਨੇ, ਉਹ ਪੰਜਾਬ ਦੇ ਵਿੱਚੋਂ ਸ਼ੁਰੂ ਹੋ ਜਾਣਗੀਆਂ, ਕਿਉਂਕਿ ਸਾਡੇ ਜਿਹੜੇ ਪੰਜਾਬ ਦੇ ਲੀਡਰ ਨੇ, ਉਹ ਕਿਸੇ ਵੀ ਪਾਰਟੀ ਦੇ ਹੋਣ, ਉਹਨਾਂ ਨੇ ਕੇਵਲ ਇੱਕ ਦੂਜੇ ਨੂੰ ਭੰਡਣ ਤੋਂ ਸਿਵਾਏ ਹੋਰ ਕੋਈ ਮੁੱਦੇ ਤੇ ਗੱਲ ਹੀ ਨਹੀਂ ਕੀਤੀ। ਔਰ ਮੈਂ ਉਹ ਇਨਸਾਨ ਆ ਜਿਹੜਾ ਸਹੀ ਨੂੰ ਸਹੀ, ਗਲਤ ਨੂੰ ਗਲਤ ਕਹਿ ਦਿੰਦਾ। ਕਿਸੇ ਵੀ ਪਾਰਟੀ ਦਾ ਕੋਈ ਵੀ ਲੀਡਰ ਹੋਵੇ, ਜਿਹੜਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਹੈ, ਪੰਜਾਬ ਦੇ ਵਿੱਚ ਵੱਡੇ ਪ੍ਰੋਜੈਕਟ ਲਾਉਣ ਦੀ ਗੱਲ ਕਰਦਾ ਹੈ, ਉਹਦੀ ਤਾਰੀਫ ਨਹੀਂ, ਉਹਦਾ ਧੰਨਵਾਦ ਕਰਨਾ। ਤੇ ਜਿੰਨਾ ਵੀ ਵਪਾਰੀ ਵਰਗ ਹੈਗਾ, ਉਹ ਜਿਹੜੇ ਇਹ ਰੇਲ ਪ੍ਰੋਜੈਕਟ ਨੇ, ਭਾਵੇਂ ਐਕਸਪ੍ਰੈਸ ਰੇਲਾਂ ਦੀ ਗੱਲ ਕਰ ਲਓ ਜਾਂ ਆਮ ਰੇਲਾਂ ਦੀ ਗੱਲ ਕਰ ਲਓ, ਲੱਗ ਚੁੱਕੇ ਨੇ, ਸ਼ੁਰੂ ਹੋਣੇ ਨੇ ਔਰ ਲੱਗ ਜਾਣੇ ਨੇ, ਕੰਪਲੀਟ ਵੀ ਹੋ ਜਾਣੇ। ਇਹਦੇ ਤੋਂ ਵਪਾਰੀ ਵਰਗ ਜਿਹੜਾ ਉਹ ਬਹੁਤ ਖੁਸ਼ ਹੈ। ਆਮ ਲੋਕਾਂ ਤੱਕ ਵਪਾਰੀ ਵਰਗ ਜੁੜਿਆ ਹੁੰਦਾ ਹੈ। ਛੋਟਾ ਦੁਕਾਨਦਾਰ ਹੋਵੇ, ਛੋਟਾ ਵਪਾਰੀ ਹੋਵੇ, ਉਹ ਹਰੇਕ ਖੇਤਰ ਦੇ ਵਿੱਚ ਹੁੰਦਾ ਹੈ। ਤੇ ਨਹੀਂ ਤੁਸੀਂ ਜੇ ਪੰਜਾਬ ਤੋਂ ਆਪਣੀ ਗੱਡੀ ਲੈ ਕੇ, ਟੈਕਸੀ ਲੈ ਕੇ ਵੀ ਜਾਓਗੇ, 10-12 ਹਜ਼ਾਰ ਨਾਰਮਲ ਕਿਰਾਇਆ ਹੈ। ਜਿਹੜਾ ਰਿਸਕ ਹੁੰਦਾ ਹੈ, ਯਾਨੀ ਕਿ ਰਿਸਕ ਹੁੰਦਾ ਹੈ, ਉਹ ਬਹੁਤ ਵੱਡਾ ਹੁੰਦਾ ਹੈ। ਮਤਲਬ ਇਹ ਜਿਹੜੀਆਂ ਪ੍ਰੋਬਲਮਾਂ ਨੇ, ਇਹ ਸਾਰੀਆਂ ਰੇਲਵੇ ਜਿਹੜੇ ਪ੍ਰੋਜੈਕਟ ਨੇ, ਉਹ ਸੈਂਟਰ ਸਰਕਾਰ ਨੇ ਦਿੱਤੇ ਨੇ, ਉਹਦੇ ਨਾਲ ਸਾਰੀਆਂ ਸਮੱਸਿਆਵਾਂ ਦਾ ਹੱਲ ਹੋ ਜਾਂਦਾ ਹੈ। ਲੋਕਾਂ ਨੂੰ ਵੱਧ ਤੋਂ ਵੱਧ ਇਹਦਾ ਲਾਭ ਮਿਲਦਾ ਹੈ। ਔਰ ਇਹ ਜਿਹੜੇ ਪ੍ਰੋਜੈਕਟ ਨੇ ਨਾ, ਤੇ 12 ਪਿੰਡਾਂ ਦੀ ਜਿਹੜੀ ਜ਼ਮੀਨ ਹੈ, ਯਾਨੀ ਕਿ 166 ਹੈਕਟੇਅਰ ਉਹਦੀ ਪ੍ਰਕਿਰਿਆ ਚੱਲ ਰਹੀ ਹੈ। ਅਪੀਲ ਕੀਤੀ ਗਈ ਹੈ ਕਿ ਆਉਂਦੇ ਦਿਨਾਂ ਵਿੱਚ ਪੰਜਾਬ ਨੂੰ ਬਹੁਤ ਵੱਡਾ ਰੇਲ ਨੈਟਵਰਕ ਮਿਲ ਜਾਏਗਾ। ਜਿਵੇਂ ਸੈਰ ਸਪਾਟਾ ਦੀ ਗੱਲ ਕਰ ਲਓ ਜਾਂ ਵਪਾਰਕ ਵਰਗ ਦੀ ਗੱਲ ਕਰ ਲਓ, ਇਹਦੇ ਨਾਲ ਪੰਜਾਬ ਦੇ ਵਿੱਚ ਬਹੁਤ ਵੱਡੀ ਖੁਸ਼ਹਾਲੀ, ਉਪਲਬਧੀ ਆਮ ਲੋਕਾਂ ਲਈ, ਵਪਾਰੀ ਵਰਗ ਲਈ ਹੋਵੇਗੀ। ਔਰ ਵੱਡੇ ਵੱਡੇ ਸ਼ਹਿਰਾਂ ਦੇ ਨਾਲ, ਭਾਵੇਂ ਤੁਸੀਂ ਕੋਰੀਡੋਰ ਦੀ ਗੱਲ ਕਰ ਲਓ, ਇਹ ਸਭ ਲਿੰਕ ਜੁੜ ਜਾਣਗੇ। ਨਹੀਂ ਹੋਰ ਤੁਸੀਂ ਕਿਸੇ ਰੂਟ ਤੋਂ, ਕਿਸੇ ਰੋਡ ਤੋਂ ਇੰਨਾ ਸੌਖਾ ਵੱਡੇ ਸ਼ਹਿਰਾਂ ਤੱਕ ਪਹੁੰਚ ਨਹੀਂ ਸਕਦੇ। ਔਰ ਆਪਣਾ ਜਿਹੜਾ ਮਟੀਰੀਅਲ ਹੁੰਦਾ ਹੈ ਤੇ ਉਹ ਛੇਤੀ ਕਿਤੇ ਪਹੁੰਚਾਇਆ ਨਹੀਂ ਜਾ ਸਕਦਾ। ਤੇ ਪਰ ਇਹ ਜਿਹੜੇ ਤੋਹਫੇ ਸੈਂਟਰ ਸਰਕਾਰ ਵੱਲੋਂ ਦਿੱਤੇ ਗਏ ਨੇ ਪੰਜਾਬ ਦੇ ਲੋਕਾਂ ਲਈ, ਇਹਦੇ ਤੇ ਧੰਨਵਾਦ ਸੈਂਟਰ ਸਰਕਾਰ ਦਾ, ਮੋਦੀ ਸਾਹਿਬ ਦਾ ਕਰਨਾ ਜ਼ਰੂਰੀ ਹੈ। ਫਿਤਰਤ ਰੱਖਿਆ ਕਰੋ, ਜਦੋਂ ਕੋਈ ਚੰਗਾ ਪ੍ਰੋਜੈਕਟ ਪੰਜਾਬ ਲਈ ਕੋਈ ਸਰਕਾਰ ਲੈ ਕੇ ਆਉਂਦੀ ਹੈ, ਜਿਵੇਂ ਹੁਣ ਸੈਂਟਰ ਸਰਕਾਰ ਨੇ ਇਹ ਪ੍ਰੋਜੈਕਟ ਲਾਏ ਨੇ, ਨਾਸ਼ੁਕਰੇ ਨਾ ਹੋਇਆ ਕਰੋ, ਧੰਨਵਾਦ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।